ਗਿਆ। ਮੈਂ ਤੇ ਅੱਜ ਕੱਲ ਨੈੱਟ ਤੇ ਵੇਖੇ ਨੇ ਬੰਦੇ ਗੱਲਾਂ 'ਚ ਆ ਜਾਂਦੇ ਨੇ। ਮੈਂ ਚਾਹੁੰਦਾ ਨਹੀਂ ਇਦਾਂ ਦੀ ਗੱਲ ਕਰਾਂ, ਪਰ ਫੇਰ ਵੀ ਕਰ ਦਿੰਨਾ। ਐਦਾਂ ਪੁੱਛਿਆ ਦੇਣ ਵਾਲੇ ਬੈਠੇ ਨੇ, ਬੀਬੀ ਜਾਂਦੀ ਐ, ਭੈਣੇ ਸਿੰਦਰ ਕੌਣ ਐ ਤੁਹਾਡੇ 'ਚ? ਸਮਝ ਗਏ ਨਾ? ਐ ਐ ਐ ਪੁੱਛਣਗੇ, ਇਹ ਸਿੰਦਰ ਕਿਹੜੀ ਮਰੀ ਐ ਤੁਹਾਡੇ? ਉਹ ਫਿਰ ਵਿਚਾਰੀ ਐ ਖੜੀ ਕੰਬੀ, ਹਾਂਜੀ ਹਾਂਜੀ ਹੈਗੀ। ਕਿੱਥੋਂ ਆ ਗਿਆ ਇਹ ਸਾਰਾ ਕੁਝ? ਉਹ ਵੀ ਪੰਜਾਬ ਦੀ ਧਰਤੀ ਉੱਤੇ ਇੰਨੇ ਬਾਬੇ ਪੁੱਛਾ ਦੇਣ ਵਾਲੇ, ਦੱਸਦੇ ਆ ਤੈਨੂੰ ਤੇਰੇ ਐਦਾਂ ਹੀ ਚੱਲੀ ਜਾਂਦਾ। ਤੇ ਜੁਗਤ ਵਰਤੀ ਬਿਧੀ ਚੰਦ ਨੇ, ਘੋੜੇ ਲਿਆਉਣੇ ਸੀ ਇਹਨਾਂ ਨੇ, ਖੋਰੇ ਕਿਹੜੇ ਘੋੜੇ ਲੱਭਣੇ ਨੇ ਜਿਹੜੇ ਅੱਜ ਕੱਲ ਵਾਲੇ। ਸਿੰਦਰ ਕਿਹਦਾ ਨਾਂ ਹੈ ਫਿਰ? ਐ ਹੁਣ ਹੈ ਤੇ ਪੰਗਾ, ਪਰ ਵਿਰੁੱਧ ਹੁਣ ਢੱਡਰੀਆਂ ਵਾਲਾ ਆਪੇ ਹੀ ਮਾੜਾ ਬਣ ਜਾਣਾ ਉਹਦੇ ਚੇਲਿਆਂ ਲਈ, ਹੈ ਕਿ ਨਹੀਂ? ਉਹਦੇ ਬਾਬਿਆਂ ਦੇ ਚੇਲਿਆਂ ਨੇ ਮੈਨੂੰ ਗੁੱਸੇ ਹੋਣਾ ਵੀ ਇਹ ਨਵਾਂ ਹੀ ਪੰਗਾ ਪਾਤਾ। ਪਰ ਨਹੀਂ, ਗੱਲ ਸੱਚੀ ਹੈ। ਵੇਖੋ, ਰੱਬ ਰੱਬ ਕਰਨਾ ਮਾੜਾ ਨਹੀਂ ਵੀਰਾ। ਕਿਸੇ ਪੀਰ ਦੀ ਮਸਤੀ ਆਵੇ ਤੈਨੂੰ ਲੱਖ ਵਾਰੀ ਆਵੇ, ਤੂੰ ਸਿਰ ਘੁਮਾ, ਤੂੰ ਨਜ਼ਾਰੇ ਲੈ, ਬਾ ਝੂਠ ਨਾ ਬੋਲ। ਭੋਲੀਆਂ ਮਾਵਾਂ ਨੇ, ਭੋਲੀਆਂ ਮਾਵਾਂ ਪੁੱਤਾਂ ਦੇ ਦੁੱਖਾਂ ਪਿੱਛੇ ਪਤਾ ਨਹੀਂ ਧੀਆਂ ਪੁੱਤਾਂ ਵਾਸਤੇ ਕਿੱਥੇ ਕਿੱਥੇ ਤੁਰੀਆਂ ਫਿਰਦੀਆਂ। ਉਹਨਾਂ ਮਾਵਾਂ ਨਾਲ ਠੱਗੀਆਂ ਨਾ ਮਾਰੋ ਵੀਰੋ, ਸਤਿਗੁਰ ਦੇ ਸਿੱਖ ਬਣੋ। ਇੱਕ ਗੱਲ ਦੱਸਾਂ, ਸੁਣੋ। ਅੰਤਰਜਾਮਤਾ ਹੋਣੀ ਇਹ ਵਰ ਨਹੀਂ, ਇਹ ਸਰਾਫ ਹੈ। ਇਹ ਵਰ ਨਹੀਂ ਹੁੰਦਾ, ਇਹ ਸਰਾਫ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਐ, ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਇਹ ਕਿਵੇਂ ਬਣਿਆ ਤੇ ਕਿਵੇਂ ਖਤਮ ਹੋਊ, ਦੂਜਾ ਬੰਦਾ ਜਾਣ ਨਹੀਂ ਸਕਦਾ। ਜਵੰਦੇ ਬਾਰੇ ਭਵਿੱਖਬਾਣੀ ਕੀਤੀ ਹੈ ਕਿਸੇ ਨੇ? ਸਭ ਚੁੱਪ। ਇੰਨੇ ਮੀਂਹ ਪੈਣੇ ਸੀ, ਇੰਨਾ ਉੱਜੜਨੇ ਸੀ, ਗਾਵਾਂ ਮੱਝਾਂ ਮਰ ਗਈਆਂ। ਕਿਸੇ ਬਾਬੇ ਨੇ ਐ ਪੌਣ ਜੀ ਆ ਕੇ ਕਿਹਾ ਹੋਵੇ ਵੀ ਮੱਝਾਂ ਮਰਨਗੀਆਂ, ਓਏ ਕਰ ਲੋ ਬਚਾ ਆਪਣਾ, ਕਿਸੇ ਨੇ ਦੱਸਿਆ? ਕਿੱਡਾ ਪੰਜਾਬ ਦਾ ਉਜਾੜਾ ਹੋ ਗਿਆ, ਦੱਸਿਆ ਕਿਸੇ ਨੇ?